Firtu T V live, Firtu T V live, Firtu T V live. ਅੱਜ ਅਸੀਂ ਏ ਐਸ ਕਾਲਜ ਸਮਾਣਾ ਰੋਡ ਖੰਨਾ ਵਿਖੇ ਮੌਜੂਦ ਹਾਂ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਵਿੱਚ। ਇਹਨਾਂ ਨੂੰ ਪੁੱਛਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਕਿਹੜੇ ਪ੍ਰੋਗਰਾਮ ਕਰਵਾ ਰਹੇ ਨੇ ਅਤੇ ਇਸ ਬਾਰੇ ਕੋਈ ਜਾਣਕਾਰੀ ਦੇਣਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਫੈਸਟੀਵਲ
ਸਰ, ਆਪਾਂ ਤਾਂ ਇੱਕ ਮਹੀਨੇ ਤੋਂ ਤਿਆਰੀ ਕਰ ਰਹੇ ਹਾਂ, ਕਿਉਂਕਿ ਸਾਨੂੰ ਬੜਾ ਮਾਣ ਬਖਸ਼ਿਆ ਸਾਡੇ ਆਨਰੇਬਲ ਵਾਈਸ ਚਾਂਸਲਰ ਪ੍ਰੋਫੈਸਰ ਰੇਨੂ ਵਿਗ ਮੈਡਮ ਨੇ, ਤੇ ਇਹ ਤਿਆਰੀਆਂ ਇੱਕ ਮਹੀਨੇ ਤੋਂ ਚੱਲ ਰਹੀਆਂ, ਕਿਉਂਕਿ ਇਹ ਬਹੁਤ ਇੱਕ ਮੈਗਾ ਇਵੈਂਟ ਹੈ, ਇੱਕ ਕਲਚਰਲ ਮੈਗਾ ਸ਼ੋਅ ਹੈ ਔਰ ਚਾਰ ਦਿਨ ਇਹ ਚੱਲੇਗਾ ਸਾਡੇ ਏ ਐਸ ਕਾਲਜ ਖੰਨੇ ਦੇ ਵਿੱਚ, ਅੱਠ ਨਵੰਬਰ ਤੋਂ ਲੈ ਕੇ ਗਿਆਰਾਂ ਨਵੰਬਰ ਤੱਕ। ਔਰ ਇਸ ਦੌਰਾਨ ਤੁਸੀਂ ਦੇਖੋ ਕਿ ਦੋ ਸੌ ਬਾਰਾਂ ਕਾਲਜਾਂ ਦੇ ਟੈਲੈਂਟਡ ਯੂਥ ਇੱਥੇ ਆਪਣੇ ਕਲਚਰਲ ਪ੍ਰੋਗਰਾਮ ਨੂੰ ਪੇਸ਼ ਕਰਨਗੇ, ਚਾਹੇ ਉਹ ਗਿੱਧੇ ਭੰਗੜੇ ਹੈ, ਲੋਕ ਨਾਇਕ ਹੈ, ਥੀਏਟਰ ਹੈ, ਪੋਇਟਰੀ ਹੈ, ਅਲੱਗ-ਅਲੱਗ ਪ੍ਰਕਾਰ ਦੇ ਪ੍ਰੋਗਰਾਮ ਮਿਊਜ਼ਿਕ ਦੇ ਨੇ। ਮਤਲਬ ਇੱਕ ਰਿਚ ਕਲਚਰਲ ਹੈਰੀਟੇਜ ਹੈ ਸਾਡੇ ਇੰਡੀਆ ਦਾ, ਉਹ ਸਾਰੇ ਇੱਥੇ ਡਿਸਪਲੇ ਅਲੱਗ-ਅਲੱਗ ਰੂਪ ਦੇ ਤੌਰ ਤੇ ਹੋਣਗੇ। ਔਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਇਹ ਵੀ ਪਹਿਲਾਂ ਮੁਕਾਬਲੇ ਜ਼ੋਨਲ ਦੇ ਵਿੱਚ ਹੋਏ। ਜਿੰਨੇ ਵੀ ਕਾਲਜ ਐਫੀਲੀਏਟਡ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ, ਕੋਈ ਲੁਧਿਆਣਾ ਜ਼ਿਲ੍ਹਾ ਹੋ ਗਿਆ, ਕੋਈ ਮੋਗਾ ਹੋ ਗਿਆ, ਉਹਦੇ ਅੰਡਰ ਆਉਣ ਵਾਲੇ ਕਾਲਜਾਂ ਦਾ ਇੱਕ ਜ਼ੋਨਲ ਯੂਥ ਫੈਸਟੀਵਲ ਹੁੰਦਾ। ਉਹ 'ਚ ਫਸਟ, ਸੈਕੰਡ ਟੌਪਰ ਟੀਮ ਜਿਹੜੀ ਨਿਕਲਦੀ ਹੈ, ਉਹ ਐਲੀਜੀਬਲ ਹੁੰਦੀ ਹੈ ਕਿ inter zonal youth festival and heritage festival ਦੇ ਵਿੱਚ ਪਾਰਟਿਸਿਪੇਟ ਕਰੇ। ਸੋ ਇੱਥੇ ਕੁਆਲਿਟੀ ਟੀਮਸ ਆਣਗੀਆਂ ਔਰ ਉਹ ਤੁਸੀਂ ਦੇਖਿਓ, ਤੁਸੀਂ ਵਿਟਨੈਸ ਕਰੋਗੇ, ਕਿਉਂਕਿ ਤੁਸੀਂ ਸਾਰੇ ਮੀਡੀਆ ਫਰੈਟਰਨਿਟੀ ਸਾਡੇ ਇਨਵਾਈਟਡ ਹੋ, ਕਿ ਕਿਸ ਤਰੀਕੇ ਨਾਲ, ਕਿਸ ਕੁਆਲਿਟੀ ਦਾ, ਕਿਸ ਪੱਧਰ ਦਾ ਕਲਚਰਲ ਪ੍ਰੋਗਰਾਮ ਦਾ ਡਿਸਪਲੇ ਹੋਏਗਾ। ਸੋ ਐਜੂਕੇਸ਼ਨ ਦਾ ਇਹ ਪਾਰਟ ਹੈ ਕਿ ਇਨਕਲੂਸਿਵ ਐਜੂਕੇਸ਼ਨ ਜੇ ਕਰਨੀ ਹੈ ਤਾਂ ਕਲਚਰਲ ਵੀ ਪਾਰਟ ਹੈ, ਸਪੋਰਟਸ ਦਾ ਵੀ ਧਿਆਨ ਰੱਖਦੇ ਹਾਂ ਆਪਾਂ, ਅਕੈਡਮਿਕਸ ਦਾ ਵੀ ਧਿਆਨ ਰੱਖਦੇ ਹਾਂ। ਸੋ ਇਹ ਛਿਆਹਠਵਾਂ ਇੰਟਰਜ਼ੋਨਲ ਯੂਥ ਫੈਸਟੀਵਲ ਜਿਹੜਾ ਹੋਣ ਜਾ ਰਿਹਾ, ਜਿਹਦੇ ਚ ਅਲੱਗ-ਅਲੱਗ ਡਿਸਟ੍ਰਿਕਟ ਹੁਸ਼ਿਆਰਪੁਰ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ, ਅਬੋਹਰ, ਮੁਕਤਸਰ, ਚੰਡੀਗੜ੍ਹ, ਲੁਧਿਆਣਾ ਜ਼ਿਲ੍ਹਾ, ਇਹ ਸਾਰਿਆਂ ਤੋਂ ਦੂਰ ਦੂਰ ਆਣਗੇ। ਬੋਰਡਿੰਗ ਵੀ ਹੈ, ਲੌਜਿੰਗ ਵੀ ਹੈ, ਕਲਚਰਲ ਪ੍ਰੋਗਰਾਮ ਵੀ ਹੈ। ਉਹ ਬਹੁਤ ਹੀ ਇੱਕ ਖੰਨਾ ਸ਼ਹਿਰ ਦੇ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਏਐਸ ਕਾਲਜ ਨੂੰ ਇਹ ਜ਼ਿੰਮੇਵਾਰੀ ਪੰਜਾਬ ਯੂਨੀਵਰਸਿਟੀ ਵੱਲੋਂ ਦਿੱਤੀ ਗਈ ਔਰ ਆਪਾਂ ਸਾਡੀ ਟੀਮ ਏਐਸ ਕਾਲਜ ਖੰਨਾ ਦੀ ਤੇ ਸਾਡੀ ਆਨਰੇਬਲ ਮੈਨੇਜਿੰਗ ਕਮੇਟੀ ਦੇ ਮੈਂਬਰ, ਅਹੁਦੇਦਾਰ, ਉਹ ਸਾਰੇ ਮਿਲ ਜੁਲ ਕੇ ਕੰਮ ਕਰਦੇ ਆ ਤਾਂ ਕਿ ਇਸ ਮੈਗਾ ਸ਼ੋਅ ਨੂੰ ਸਕਸੈਸਫੁਲ ਬਣਾ ਸਕੀਏ।
ਸਰ, ਕਿੰਨੀ ਦੇਰ ਤੋਂ ਕਿੰਨੀ ਦੇਰ ਤੱਕ ਹੈ ਜੀ? ਟਾਈਮਿੰਗ ਕਿਆ ਹੈ?
ਇਹ ਚਾਰ ਦਿਨ ਦਾ ਸਰ ਯੂਥ ਫੈਸਟੀਵਲ ਹੈ। ਸਵੇਰ ਨੌਂ ਵਜੇ ਸ਼ੁਰੂ ਹੋ ਜਾਊਗਾ ਅੱਠ ਤਰੀਕ ਤੋਂ ਤੇ ਡੇਲੀ ਰਾਤ ਨੂੰ ਨੌਂ ਤੋਂ ਨੌਂ ਹੀ ਚੱਲੂਗਾ, ਸਵੇਰ ਨੌਂ ਤੋਂ ਰਾਤ ਦੇ ਨੌਂ ਵਜੇ ਤੱਕ ਐਟਲੀਸਟ, ਔਰ ਚਾਰ ਦਿਨ ਚੱਲੇਗਾ, ਲਾਸਟ ਦਿਨ ਗਿਆਰਾਂ ਤਰੀਕ ਹੋਏਗਾ। ਚਾਰ ਦਿਨ ਦਾ ਪ੍ਰੋਗਰਾਮ ਹੈ।
ਇਸ ਸੰਬੰਧੀ ਕੁਝ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਇਸ ਦੇ ਵਿੱਚ ਮੈਂ ਸਪੈਸ਼ਲ ਫੀਚਰ ਆਪਾਂ ਐਡ ਕੀਤੀ ਹੈ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਔਰ ਚ ਮਨਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਆਪਾਂ ਵੀ ਸਟਾਫ ਤੇ ਸਟੂਡੈਂਟ ਨੇ ਮਿਲ ਕੇ ਉਪਰਾਲਾ ਕੀਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਹੈ ਔਰ ਸਾਢੇ ਤਿੰਨ ਸੌ ਸਾਲਾਂ ਜੋ ਮਨਾਇਆ ਜਾ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ, ਇਹਦੇ ਲਈ ਆਪਾਂ ਇੱਕ ਸਪੈਸ਼ਲ ਸਟਾਲ ਲਗਾਵਾਂਗੇ, ਜਿਹਦੇ 'ਚ ਆਪਾਂ ਫ੍ਰੀ ਪਾਣੀ ਦੀ ਸੇਵਾ ਕਰਾਂਗੇ, ਫ੍ਰੀ ਚਾਹ ਦੀ ਸੇਵਾ ਕਰਾਂਗੇ, ਸਨੈਕਸ ਦੀ ਫ੍ਰੀ ਸੇਵਾ ਕਰਾਂਗੇ, ਦਵਾਈਆਂ ਦੀ ਫ੍ਰੀ ਸੇਵਾ ਕਰਾਂਗੇ। ਇਹ ਇੱਕ ਅਲੱਗ ਇੱਕ ਐਡੀਸ਼ਨਲ ਫੀਚਰ ਹੈ ਜਿਹੜਾ ਇੱਕ ਸਾਡੇ ਫੈਦਰ ਲਗਾਏਗੀ। ਆਉਣ ਵਾਲੇ ਜਿਹੜੇ ਸਾਰੇ ਜ਼ਿਲ੍ਹੇ ਤੋਂ ਆਉਂਦੇ ਆ, ਉਹ ਦੇਖਣਗੇ ਕਿ ਆਪਾਂ ਕਿਸ ਤਰ੍ਹਾਂ ਇਨਕਲੂਸਿਵ ਐਜੂਕੇਸ਼ਨ ਦੇ ਪ੍ਰਤੀ ਚੱਲਦੇ ਆ, ਜਿਹਦੇ 'ਚ ਜੋ ਵੀ ਸਾਡੇ ਗੁਰੂ ਪੀਰ ਪੈਗੰਬਰ ਸਾਰੇ ਉਹਨਾਂ ਨੂੰ ਆਪਾਂ ਪ੍ਰੋਪਰ ਉਹਨਾਂ ਦੀ ਪਾਲਣਾ ਵੀ ਕਰਦੇ ਆ ਔਰ ਡਿਸਪਲਿਨ ਵੀ ਮੇਨਟੇਨ ਰੱਖਾਂਗੇ ਔਰ ਹਰ ਤਰੀਕੇ ਨਾਲ ਹਰੇਕ ਦੀ ਬੋਰਡਿੰਗ ਲੌਜਿੰਗ 'ਚ ਕੋਈ ਪ੍ਰੋਬਲਮ ਨਾ ਆਵੇ, ਖਾਣ ਪੀਣ 'ਚ ਕੋਈ ਪ੍ਰੋਬਲਮ ਹੈ, ਵਧੀਆ ਕੁਆਲਿਟੀ ਨਾਲ ਉਹ ਕਰਾਂਗੇ। ਤੁਸੀਂ ਵੀ ਸਾਰੇ ਇਨਵਾਈਟਡ ਹੋ।
ਠੀਕ ਹੈ ਜੀ। Firtu ਟੀਵੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਸਰ?
Firtu Tv.
ਹਾਂਜੀ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਛਿਆਹਠਵਾਂ ਪੰਜਾਬ University Interzonal Youth and Heritage Festival, ਜਿਹਦੇ ਵਿੱਚ ਬਹੁਤ ਹੀ ਰੋਚਕ ਮੁਕਾਬਲੇ ਦੇਖਣ ਨੂੰ ਮਿਲਣਗੇ ਔਰ ਬਹੁਤ ਵਿਰਾਸਤ ਦੀਆਂ ਜਿਹੜੀਆਂ ਵੰਨਗੀਆਂ ਨੇ, ਜਿਸ ਤਰ੍ਹਾਂ ਰੱਸਾ ਵੱਟਣਾ, ਖਿੱਦੋ ਬੁਣਨੀ, ਪੀੜ੍ਹੀ ਬੁਣਨੀ ਅਤੇ ਰੰਗੋਲੀ ਬਣਾਉਣੀ, ਪੇਂਟਿੰਗ ਦੇ ਮੁਕਾਬਲੇ ਔਰ ਵਿਰਾਸਤ ਦੇ ਵਿੱਚ ਸਾਡੇ ਵਾਰ, ਕਲੀ, ਕਵੀਸ਼ਰੀ, ਗਾਇਨ ਦੇ ਮੁਕਾਬਲੇ, ਕੁਇਜ਼ ਮੁਕਾਬਲੇ, ਹਰ ਤਰ੍ਹਾਂ ਦੀ ਵੰਨਗੀ, ਲਗਭਗ ਸੱਠ ਵੰਨਗੀਆਂ ਦੇ ਵਿੱਚ ਇਹ ਮੁਕਾਬਲੇ ਹੋਣਗੇ। ਔਰ ਜਿਹੜਾ ਬੱਚਾ ਇੱਥੇ ਪਹਿਲਾ ਇਨਾਮ ਹਾਸਲ ਕਰੇਗਾ, ਉਸ ਨੂੰ ਯੂਨੀਵਰਸਿਟੀ ਵੱਲੋਂ ਯੂਨੀਵਰਸਿਟੀ ਕਲਰ ਦੇ ਨਾਲ ਉਸ ਦਾ ਸਨਮਾਨ ਕੀਤਾ ਜਾਂਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਸੀਂ ਸਵਾਗਤ ਕਰਦੇ ਹਾਂ ਜਿਹੜੇ ਵੀ ਇੱਥੇ ਖੰਨਾ ਸ਼ਹਿਰ ਦੇ ਵਿੱਚ ਆਉਣਗੇ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਇਸ ਕਾਲਜ, ਜਿਹੜਾ ਸਾਡਾ ਪਹਿਲਾਂ ਹੀ ਮਾਣ ਮੱਤਾ ਕਾਲਜ ਹੈ, ਉਹ ਇਸ ਮੇਜ਼ਬਾਨ ਬਣਿਆ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡੇ ਤੋਂ ਵੀ ਬੜੀ ਆਸ ਹੈ ਸਾਨੂੰ, ਤੁਸੀਂ ਬੜੀ ਵਧੀਆ ਕਵਰੇਜ ਚਾਰ ਦਿਨ ਦੀ ਰੱਖੋਗੇ। ਤੁਸੀਂ ਇਨਵਾਈਟਡ ਆ ਚਾਰੋਂ ਦਿਨ ਤੇ ਤੁਸੀਂ ਸਾਰੀ ਇਹਦਾ ਪ੍ਰਚਾਰ ਪ੍ਰਸਾਰ ਕਰੋਗੇ।
ਠੀਕ ਹੈ।
ਧੰਨਵਾਦ ਤੁਹਾਡਾ ਸਾਰਾ।